ਰੋ ਰੋ ਕੇ ਆਪਣੇ ਪਿਓ ਲਈ ਫਾਂਸੀ ਦੀ ਸਜ਼ਾ ਮੰਗ ਰਹੀ ਇਹ ਜਵਾਨ ਧੀ, ਜਿਸ ਦੇ ਪਿਓ ਨੇ ਇਸ ਉਮਰ ਦੇ ਵਿੱਚ ਆ ਕੇ ਅਜਿਹੀ ਪੁੱਠੀ ਹਰਕਤ ਕੀਤੀ ਕਿ ਪੂਰੇ ਪਰਿਵਾਰ ਨੂੰ ਜਿਉਂਦੇ ਜੀ ਹੀ ਮਾਰ ਦਿੱਤਾ। ਇਸ ਧੀ ਦੇ ਪਿਓ ਦਾ ਬਾਹਰ ਕਿਸੇ ਜਨਾਨੀ ਦੇ ਨਾਲ ਚੱਕਰ ਸੀ ਤੇ ਆਪਣੀ ਪਹਿਲੀ ਪਤਨੀ ਨੂੰ ਬੱਚਿਆਂ ਸਮੇਤ ਘਰੋਂ ਬਾਹਰ ਕੱਢ ਰਿਹਾ ਸੀ, ਤਾਂ ਬੱਚਿਆਂ ਨੇ ਵਿਰੋਧ ਕੀਤਾ, ਤਾਂ ਫਿਰ ਪਿਓ ਨੇ ਗੁੱਸੇ ਵਿੱਚ ਆ ਕੇ ਆਪਣਾ ਸਕਾ ਪੁੱਤ ਹੀ ਮਾਰ ਦਿੱਤਾ, ਜਿਸ ਤੋਂ ਬਾਅਦ ਮਾਂ ਤੇ ਧੀ ਰੋ ਰੋ ਕੇ ਇਨਸਾਫ ਦੀ ਮੰਗ ਕਰ ਰਹੀਆਂ ਨੇ ਤੇ ਪਿਓ ਲਈ ਫਾਂਸੀ ਦੀ ਸਜ਼ਾ ਮੰਗ ਰਹੀ ਹੈ।
ਮੇਰੇ ਡੈਡੀ ਨੇ ਮੇਰੇ ਭਾਈ ਦੇ ਗੋਲੀ ਮਾਰਤੀ।
ਕਿਉਂ ਮਾਰੀ ਆ ਕੀ?
ਹਾਏ, ਮੈਨੂੰ ਉਹਨੂੰ ਹੋਰ ਤੀਵੀਂ ਨਾਲ ਵਿਆਹ ਕਰਾਉਣ ਨੂੰ ਫਿਰਦਾ ਸੀ। ਉਹ ਕਹਿੰਦਾ ਘਰੋਂ ਨਿਕਲੋ, ਮੈਨੂੰ ਪਸੰਦ ਨਹੀਂ ਹੈਗੀ ਤੇਰੀ ਮਾਂ, ਤੁਸੀਂ ਨਿਕਲੋ ਇੱਥੋਂ ਸਾਰੇ ਜਣੇ। ਮੇਰੇ ਭਾਈ ਦੇ ਗੋਲੀ ਮਾਰਤੀ, ਸਾਡੇ ਤਿੰਨਾਂ ਦੇ ਕੱਢਦਾ ਸੀ। ਉਹ ਤਾਂ ਰਾਤ 'ਚ ਕੋਈ ਆ ਗਿਆ, ਉਹਨਾਂ ਨੇ ਬਚਾ ਲਿਆ ਮੇਰੇ ਮੈਨੂੰ, ਮੇਰੇ ਭਾ- ਮੇਰੀ ਮੰਮੀ ਨੂੰ। ਆ ਮੇਰੇ ਭਾਈ ਨੂੰ ਮਾਰਦਾ ਪਰ ਉਹਨੇ, ਉਹਨੂੰ ਸਜ਼ਾ ਸੁਣਾ ਦੋ, ਉਹਨੂੰ ਫਾਂਸੀ ਦੇ ਦੋ। ਆਏ ਮੇਰੀ ਮਾਂ, ਆਏ ਮੈਂ ਕਿਵੇਂ ਕੱਟੂ ਮੇਰੇ ਭਾਈ ਬਿਨਾ? ਆਏ ਮੇਰਾ ਛੋਟਾ ਜਿਹਾ ਭਾਈ ਮੇਰਾ, ਆਏ ਮੇਰਾ ਭਾਈ।
ਕਿੰਨਾ ਸਾਲ ਲੱਗਿਆ ਸੀ ਉਹ?
ਪੜਦਾ ਸੀਗਾ ਜੀ? ਕਿੰਨੇ ਟਾਈਮ ਤੋਂ ਚੱਲ ਰਹੀ ਕਲੇਸ਼ ਜੀ ਇਹ?
ਮੇਰੀ ਸਾਰੀ ਜ਼ਿੰਦਗੀ ਲੰਘ ਗਈ। ਇਹ ਬੰਦਾ ਨਹੀਂ ਸੁਧਰਿਆ, ਇਹ ਬੰਦੇ ਨੇ ਮੇਰੇ ਪੁੱਤ ਨੂੰ।
ਲੜਾਈ ਝਗੜਾ ਕਿਉਂ ਹੁੰਦਾ ਸੀਗਾ?
ਲੜਾਈ ਝਗੜਾ ਤਾਂ ਜਿਵੇਂ ਬੰਦਾ ਜਦੋਂ ਗਲਤ ਹੁੰਦਾ ਹੈਗਾ, ਫਿਰ ਉਹ ਸੋਚਦਾ ਵੀ ਮੇਰਾ ਪਰਿਵਾਰ ਨਹੀਂ ਮੈਨੂੰ ਵਧੀਆ ਲੱਗਦਾ ਹੈਗਾ।
ਠੀਕ ਹੈ।
ਜਦੋਂ ਕੋਈ ਗਲਤ ਹੋਵੇ ਤਾਂ ਉਹਨੂੰ ਦੂਸਰਾ ਹੀ ਵਧੀਆ ਲੱਗਦਾ ਹੈਗਾ।
ਠੀਕ ਹੈ ਜੀ।
ਮਤਲਬ ਮਾੜਾ ਮੋਟਾ ਜਿਵੇਂ ਬੱਚੇ ਟੋਕਦੇ ਰਹਿੰਦੇ ਨੇਗੇ, ਫਿਰ ਵੀ ਜਿਵੇਂ ਨੌਜਵਾਨ ਅੱਜ ਦੇ ਉਹਨਾਂ ਨੂੰ ਪਤਾ, ਪੜ੍ਹਿਆ ਲਿਖਿਆ ਸੀਗਾ ਬੱਚਾ, ਪਰ ਇਹ ਵੀ ਫੌਜ 'ਚੋਂ ਰਿਟਾਇਰਡ ਹੈਗਾ ਗਾ।
ਠੀਕ ਹੈ।
ਉਹਨੇ ਬੱਚੇ ਨੇ ਮਾੜਾ ਮੋਟਾ ਕੁਛ ਕਿਹਾ ਹੋਣਾ ਵੀ ਤੂੰ ਇਸ ਤਰ੍ਹਾਂ ਨਾ ਕਰ। ਉਹ ਮਤਲਬ ਡਰਿੰਕ ਵਗੈਰਾ ਕਰ ਲੈਂਦਾ ਸੀਗਾ, ਡਰਿੰਕ ਕਰੀ ਹੋਈ ਸੀਗੀ, ਉਹਦੇ ਲਵੇ ਆਪਦੀ ਲਾਇਸੈਂਸੀ ਰਫ ਰਾਈਫਲ ਹੈਗੀ ਹੈਗੀ। ਤਾਂ ਉਹ ਬੱਚਾ ਚਲੋ ਬਾਹਰ ਭੱਜ ਗਿਆ, ਕੁੜੀ ਨੇ ਬਚਾਉਣ ਦੀ ਵਿਚਾਰੀ ਨੇ ਬਹੁਤ ਕੋਸ਼ਿਸ਼ ਕਰੀ, ਤਾਂ ਉਹ ਗੁਆਂਢੀਆਂ ਦਾ ਗੇਟ ਖੁਲ੍ਹਾ ਰਿਹਾ ਸੀਗਾ, ਪਰ ਉਹ ਪਿੱਛੇ ਆ ਗਿਆ ਤਾਂ ਉਹਨੇ ਪਿੱਛੋਂ ਉਹਦੇ ਸਿੱਧੀ ਗੋਲੀ ਮਾਰੀ, ਤਾਂ ਉਹ ਬੱਚੇ ਦੀ ਦਸ ਪੰਦਰਾਂ ਮਿੰਟਾਂ ਬਾਅਦ ਡੈਥ ਹੋ ਗਈ ਵਿਚਾਰੇ ਦੀ।
ਠੀਕ ਠੀਕ ਹੈ। ਕੀ ਕਰਦਾ ਸੀ ਨੌਜਵਾਨ ਜੀ ਇਹ?
ਉਹ ਪੜ੍ਹ ਰਿਹਾ ਸੀਗਾ, ਗ੍ਰੈਜੂਏਸ਼ਨ ਦਾ ਵਿਦਿਆਰਥੀ ਸੀਗਾ ਜੀ।
ਹੋਰ ਕੌਣ ਕੌਣ ਸੀ ਪਰਿਵਾਰ 'ਚ?
ਉਹਦੀ ਸਿਸਟਰ ਹੈਗੀ, ਉਹਦੀ ਮਦਰ ਹੈਗੀ ਅਤੇ ਉਹਦਾ ਬਾਪ ਜਿਹੜਾ ਹੁਣ ਉਹ ਤਾਂ ਚਲੋ ਹੈ ਹੀ ਹੈਗਾ ਹੈਗਾ।
ਠੀਕ। ਰਿਟਾਇਰ ਕਿੰਨਾ ਟਾਈਮ ਹੋ ਗਿਆ ਜੀ ਉਹਨਾਂ ਨੂੰ ਹੋਇਆ ਨੂੰ ਜੀ?
ਉਹਨੂੰ ਦੋ ਚਾਰ ਸਾਲ ਹੀ ਹੋਏ ਨੇ ਰਿਟਾਇਰਮੈਂਟ ਹੋਈ ਨੂੰ ਜੀ।
ਅੱਛਾ।
ਹਾਂਜੀ। ਹੁਣ ਉਹ ਸਿਕਿਉਰਿਟੀ ਗਾਰਡ ਦਾ ਕੰਮ ਕਿਸੇ ਸਕੂਲ 'ਚ ਕਰਦਾ ਸੀਗਾ ਜੀ।
ਇਸ ਸੰਬੰਧੀ ਥਾਣਾ ਮੁਖੀ ਚੀਮਾ ਮਨਜੀਤ ਸਿੰਘ ਨੇ ਦੱਸਿਆ ਕਿ ਰਵੀਨਾ ਰਾਣੀ ਉਰਫ ਪਰਮਜੀਤ ਕੌਰ ਚੀਮਾ ਨੇ ਦੱਸਿਆ ਕਿ ਅਮਨਦੀਪ ਸਿੰਘ ਦੇ ਪਿਓ ਗੋਪਾਲ ਸਿੰਘ, ਜੋ ਕਿ ਫੌਜ ਤੋਂ ਰਿਟਾਇਰ ਹੋਇਆ ਹੈ ਅਤੇ ਹੁਣ ਪ੍ਰਾਈਵੇਟ ਤੌਰ ਤੇ ਕੰਮ ਕਰਦਾ ਸੀ, ਉਹਦਾ ਕਿਸੇ ਨਾਲ ਨਜਾਇਜ਼ ਸਬੰਧ ਸੀ, ਜਿਸ ਕਾਰਨ ਘਰ ਦੇ ਵਿੱਚ ਕਲੇਸ਼ ਰਹਿੰਦਾ ਸੀ। ਇਸੇ ਦੌਰਾਨ ਕਲੇਸ਼ ਦੇ ਚੱਲਦਿਆਂ ਉਸਨੇ ਆਪਣੇ ਪੁੱਤਰ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ, ਜਿਸ ਦੇ ਖਿਲਾਫ ਮਾਮਲਾ ਦਰਜ ਕਰਕੇ ਉਸ ਦੀ ਭਾਲ ਕੀਤੀ ਜਾ ਰਹੀ ਹੈ।
ਇਹ ਸਾਨੂੰ ਅੱਜ ਸਵੇਰੇ
ਰਵੀਨਾ ਉ- ਰਾਣੀ ਉਰਫ ਪਰਮਜੀਤ ਕੌਰ ਪਤਨੀ ਗੋਪਾਲ ਸਿੰਘ ਵਾਸੀ ਚੀਮਾ ਨੇ ਇਤਲਾਹ ਦਿੱਤੀ ਕਿ ਸਾਡੇ ਘਰ ਘਰੇਲੂ ਕਲੇਸ਼ ਰਹਿੰਦਾ ਸੀ, ਮੇਰਾ ਪਤੀ ਦੇ ਕਿਸੇ ਹੋਰ ਜਨਾਨੀ ਨਾਲ ਕੋਈ ਸੰਬੰਧ ਸੀ, ਜਿਸ ਕਰਕੇ ਘਰੇ ਕਲੇਸ਼ ਰਹਿੰਦਾ ਸੀ। ਰਾਤੀ ਗਿਆਰਾਂ ਵਜੇ ਕਰੀਬ, ਬੀਤੀ ਰਾਤ ਗਿਆਰਾਂ ਵਜੇ ਕਰੀਬ ਗੋਪਾਲ ਸਿੰਘ ਨੇ ਆਪਣੇ ਬੇਟੇ ਅਮਨਦੀਪ ਦੇ, ਜੋ ਕਿ ਉੱਨੀ ਸਾਲ ਦਾ ਸੀ, ਗੋਲੀ ਮਾਰ ਕੇ ਉਹਨੂੰ ਮਾਰਤਾ।
ਅਮਨਦੀਪ ਕੀ ਕਰਦਾ ਸੀ ਸਰ ਕੰਮ?
ਅਮਨਦੀਪ ਸਿੰਘ ਆਪਣਾ ਬੀਏ ਦੀ ਪੜ੍ਹਾਈ ਕਰ ਰਿਹਾ ਸੀ ਜੀ।
ਅੱਛਾ, ਉਹਦੇ ਡੈਡੀ ਪਿਤਾ ਜੀ ਕੀ ਕਰਦੇ ਸੀ?
ਪਿਤਾ ਜੀ ਉਹਦੇ ਫੌਜ ਚੋਂ ਰਿਟਾਇਰ ਸੀ ਤੇ ਅੱਜ ਕੱਲ੍ਹ ਸਤੌਜ ਵਿਖੇ ਕਿਸੇ ਅਕੈਡਮੀ ਸਿਕਿਉਰਿਟੀ ਗਾਰਡ ਦੀ ਡਿਊਟੀ ਕਰ ਰਹੇ ਸੀ।
ਕਿਹੜੀ ਤਰ੍ਹਾਂ ਦਾ ਸਰ ਮੁਕੱਦਮਾ ਮੁਕੱਦਮਾ ਦਰਜ ਕੀਤਾ ਜੀ?
ਇਹ ਇੱਕ ਸੌ ਤਿੰਨ ਇੱਕ ਬੀ ਐਨ ਐਸ ਅਤੇ ਸਤਾਈ ਆਰਮਜ਼ ਐਕਟ ਦੇ ਤਹਿਤ ਮੁਕੱਦਮਾ ਦਰਜ ਕੀਤਾ ਗਿਆ।
ਗ੍ਰਿਫਤਾਰੀ ਹੋ ਗਈ ਸਰ?
ਦੋਸ਼ੀ ਦੀ ਭਾਲ ਜਾਰੀ ਹੈ, ਅਸੀਂ ਜਲਦੀ ਇਹਨੂੰ ਗ੍ਰਿਫਤਾਰ ਕਰ ਲਾਂਗੇ।
ਨਜਾਇਜ਼ ਸਬੰਧਾਂ ਦੇ ਚੱਲਦੇ ਹੁਣ ਤੱਕ ਪਤਾ ਨਹੀਂ ਕਿੰਨੇ ਕੁ ਪਰਿਵਾਰ ਜਿਹੜੇ ਕਿ ਘਰ ਬਰਬਾਦ ਹੋ ਚੁੱਕੇ ਨੇ। ਇਸ ਦੇ ਬਾਵਜੂਦ ਵੀ ਲੋਕ ਅਜਿਹੇ ਪੁੱਠੇ ਕੰਮਾਂ ਤੋਂ ਬਾਜ਼ ਨਹੀਂ ਆ ਰਹੇ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।